ਸਿੱਧੂ ਦੀ ਹਵੇਲੀ। ਕੱਲ੍ਹ ਰਾਤ ਜੋ ਹੋਇਆ, ਉਹ ਇਸ ਪਿੰਡ ਦੇ ਵਿੱਚ ਅੱਜ ਤੋਂ ਪਹਿਲਾਂ ਕਦੇ ਵੀ ਨਹੀਂ ਹੋਇਆ ਸੀ। ਜਿੱਥੇ ਲੋਕ ਰਾਤ ਨੌਂ ਵਜੇ ਬੱਤੀਆਂ ਬੰਦ ਕਰਕੇ ਸੌਂ ਜਾਂਦੇ ਨੇ, ਉੱਥੇ ਅੱਜ ਰਾਤ ਸਿੱਧੂ ਦੀ ਹਵੇਲੀ ਨੇ ਪੂਰੇ ਪਿੰਡ ਨੂੰ ਜਗਾ ਦਿੱਤਾ। ਕੋਈ ਹਵਾ ਨਹੀਂ, ਕੋਈ ਤੂਫਾਨ ਨਹੀਂ, ਕੋਈ ਜਾਨਵਰ ਨਹੀਂ, ਪਰ ਉਹ ਇੱਕ ਆਵਾਜ਼, ਉਹ ਐਸੀ ਸੀ ਕਿ ਸਭ ਕੁਝ ਜੜ੍ਹ ਤੋਂ ਹੀ ਹਿੱਲ ਗਿਆ। ਰਾਤ ਲਗਭਗ ਬਾਰਾਂ ਵੱਜ ਕੇ ਸੰਤਾਲੀ ਮਿੰਟ ਹੋਏ ਸੀ। ਮੌਸਮ ਬਿਲਕੁਲ ਸ਼ਾਂਤ ਸੀ, ਨਾ ਕੋਈ ਕੁੱਤਾ ਭੌਂਕਦਾ ਸੀ, ਨਾ ਕਿਸੇ ਦੇ ਘਰ ਦੀ ਬੱਤੀ ਜਗਦੀ ਸੀ। ਹਵਾ ਵੀ ਜਿਵੇਂ ਰੁਕ ਗਈ ਸੀ। ਉਹ ਰਾਤ ਬਹੁਤ ਹੀ ਅਜੀਬ ਲੱਗ ਰਹੀ ਸੀ, ਜਿਵੇਂ ਕੁਝ ਹੋਣ ਵਾਲਾ ਹੋਵੇ। ਪਿੰਡ ਦੇ ਇੱਕ ਬਜ਼ੁਰਗ ਨੇ ਕਿਹਾ ਵੀ ਸੀ, ਅੱਜ ਰਾਤ ਹਵਾ ਵਿੱਚ ਇੱਕ ਠੰਡ ਵੱਖਰੀ ਜਿਹੀ ਆ, ਕੋਈ ਗੱਲ ਤੇ ਜ਼ਰੂਰ ਆ। ਪਰ ਕਿਸੇ ਨੇ ਜ਼ਿਆਦਾ ਧਿਆਨ ਨਹੀਂ ਦਿੱਤਾ। ਅਤੇ ਫਿਰ ਉਹ ਹੋਇਆ ਜੋ ਕਦੇ ਵੀ ਕਿਸੇ ਨੇ ਸੁਣਿਆ ਜਾਂ ਫਿਰ ਦੇਖਿਆ ਨਹੀਂ ਸੀ। ਹਵੇਲੀ ਦੇ ਅੰਦਰੋਂ ਇੱਕ ਭਾਰੀ, ਗੂੰਜਦਾਰ, ਰੂਹ ਨੂੰ ਹਿਲਾ ਦੇਣ ਵਾਲੀ ਆਵਾਜ਼ ਆਈ। ਨਾ ਮਨੁੱਖੀ, ਨਾ ਕਿਸੇ ਮਸ਼ੀਨ ਦੀ, ਨਾ ਕਿਸੇ ਜਾਨਵਰ ਦੀ। ਝਟਕੇ ਵਾਲੀ, ਡੂੰਘੀ, ਜਿਵੇਂ ਕਿਸੇ ਨੇ ਪੱਥਰ ਦੀਆਂ ਕੰਧਾਂ ਨੂੰ ਪੂਰੀ ਤਾਕਤ ਨਾਲ ਹਿਲਾਇਆ ਹੋਵੇ। ਥੰਮ! ਇੱਕ ਵਾਰ, ਫਿਰ ਦੁਬਾਰਾ, ਫਿਰ ਤੀਜੀ ਵਾਰ। ਇਹ ਆਵਾਜ਼ ਇੱਕ ਵਾਰ ਨਹੀਂ, ਪੂਰੀ ਤਿੰਨ ਵਾਰ ਆਈ। ਹਰ ਆਵਾਜ਼ ਪਹਿਲਾਂ ਤੋਂ ਤਿੱਖੀ। ਪਿੰਡ ਦੇ ਘਰਾਂ ਦੀਆਂ ਖਿੜਕੀਆਂ ਹੌਲੀ-ਹੌਲੀ ਕੰਬਣ ਲੱਗ ਪਈਆਂ। ਸਭ ਤੋਂ ਪਹਿਲਾਂ ਪਿੰਡ ਦੇ ਬਜ਼ੁਰਗ ਉੱਠ ਗਏ, ਫਿਰ ਮਹਿਲਾਵਾਂ, ਫਿਰ ਜਵਾਨ ਮੁੰਡੇ, ਛੋਟੇ ਬੱਚੇ ਰੋਂਦੇ-ਰੋਂਦੇ ਬਾਹਰ ਆ ਗਏ। ਲੋਕਾਂ ਨੇ ਸੋਚਿਆ ਧਰਤੀ ਡੋਲ ਰਹੀ ਆ, ਜਾਂ ਕੋਈ ਮਸ਼ੀਨ ਚੱਲ ਰਹੀ ਆ, ਜਾਂ ਕੋਈ ਟਰੱਕ ਟਕਰਾਇਆ ਆ। ਪਰ ਹਵਾ ਸੁੰਨੀ, ਰਸਤਾ ਖਾਲੀ ਅਤੇ ਆਵਾਜ਼ ਸਿਰਫ ਹਵੇਲੀ ਦੇ ਕੋਲੋਂ ਆ ਰਹੀ ਸੀ। ਲੋਕ ਘਰਾਂ ਦੇ ਵਿੱਚੋਂ ਦੌੜ ਕੇ ਬਾਹਰ ਆਏ ਤੇ ਸਿੱਧੂ ਦੀ ਹਵੇਲੀ ਵੱਲ ਭੱਜੇ। ਉਸ ਸਮੇਂ ਪਿੰਡ ਦਾ ਮਾਹੌਲ ਐਵੇਂ ਦਾ ਹੋ ਗਿਆ ਜਿਵੇਂ ਪੂਰਾ ਪਿੰਡ ਸਾਹ ਰੋਕ ਕੇ ਖੜ੍ਹ ਗਿਆ ਹੋਵੇ। ਜਦੋਂ ਲੋਕ ਹਵੇਲੀ ਦੇ ਗੇਟ ਕੋਲ ਪਹੁੰਚੇ, ਉਹਨਾਂ ਨੇ ਸਭ ਤੋਂ ਪਹਿਲਾਂ ਇੱਕ ਗੱਲ ਨੋਟ ਕੀਤੀ। ਕਮਰੇ ਦੀ ਸਭ ਤੋਂ ਪੁਰਾਣੀ ਖਿੜਕੀ, ਜੋ ਕਦੇ ਵੀ ਅੱਜ ਤੱਕ ਖੁੱਲ੍ਹੀ ਨਹੀਂ ਸੀ, ਉਸ ਦੀਆਂ ਦੋ ਲੱਕੜਾਂ ਹੌਲੀ-ਹੌਲੀ ਹਿੱਲ ਰਹੀਆਂ ਸੀ। ਨਾ ਅੰਦਰੋਂ ਰੋਸ਼ਨੀ, ਨਾ ਕੋਈ ਸਾਇਆ, ਨਾ ਕੋਈ ਜਾਨਵਰ, ਪਰ ਹਰ ਖਿੜਕੀ ਹਿੱਲ ਰਹੀ ਸੀ, ਜਿਵੇਂ ਕਿਸੇ ਨੇ ਅੰਦਰੋਂ ਧੱਕਾ ਮਾਰਿਆ ਹੋਵੇ। ਲੋਕ ਇੱਕ ਦੂਸਰੇ ਵੱਲ ਵੇਖ ਰਹੇ ਸੀ, ਕੋਈ ਬੋਲ ਨਹੀਂ ਰਿਹਾ ਸੀ, ਸਿਰਫ ਦਿਲ ਦੀ ਧੜਕਣ ਤੇ ਉਹ ਅਜੀਬ ਥੰਮ ਦੀ ਗੂੰਜ। ਅਚਾਨਕ ਫਿਰ ਤੋਂ ਆਵਾਜ਼ ਆਈ, ਥੰਮ। ਇਸ ਵਾਰ ਇੰਨੀ ਤਿੱਖੀ ਸੀ ਕਿ ਲੋਕ ਦੋ ਕਦਮ ਪਿੱਛੇ ਹੋ ਗਏ। ਹਵੇਲੀ ਦੀਆਂ ਕੰਧਾਂ ਦਾ ਰੰਗ ਤੱਕ ਹੌਲਾ ਜਿਹਾ ਕੰਬਦਾ ਦਿਸ ਰਿਹਾ ਸੀ। ਕੁਝ ਬਜ਼ੁਰਗ ਥਾਂ ਤੇ ਹੀ ਬੈਠ ਗਏ, ਕੁਝ ਮਹਿਲਾਵਾਂ ਨੇ ਬੱਚਿਆਂ ਨੂੰ ਫੜ ਲਿਆ, ਜਵਾਨ ਮੁੰਡਿਆਂ ਨੇ ਵੀ ਮੋਬਾਈਲ ਉਠਾ ਲਏ। ਪਰ ਸਭ ਤੋਂ ਵੱਡੀ ਗੱਲ, ਹਵੇਲੀ ਤੋਂ ਬਾਹਰ ਆਵਾਜ਼ ਆ ਰਹੀ ਸੀ, ਪਰ ਅੰਦਰ ਕੋਈ ਵੀ ਹੈਗਾ ਨਹੀਂ ਸੀ। ਪਿੰਡ ਦਾ ਇੱਕ ਮੁੰਡਾ ਜਿਸ ਦੇ ਘਰ ਤੇ ਹਵੇਲੀ ਵੱਲ ਮੁੜਿਆ, ਇੱਕ ਨਿੱਜੀ C C T V camera ਸੀ, ਉਹ ਦੌੜਦਾ ਹੋਇਆ ਆਇਆ। ਉਸਨੇ ਸਾਹ ਫੁੱਲਦੇ ਹੀ ਕਿਹਾ, "ਭਰਾ, ਕੈਮਰੇ ਨੇ ਕੁਝ ਫੜਿਆ ਆ, ਪਰ ਮੈਨੂੰ ਕੁਝ ਸਮਝ ਨਹੀਂ ਆ ਰਿਹਾ, ਆ ਕੇ ਵੇਖੋ।" ਲੋਕ ਉਸ ਦੇ ਘਰ ਦੌੜੇ ਗਏ ਅਤੇ ਉੱਥੇ ਜਾ ਕੇ ਜਦੋਂ C C T V ਦੀ ਵੀਡੀਓ ਖੁੱਲੀ ਅਤੇ ਅੱਗੇ ਜੋ ਸੀ ਉਹ ਕੋਈ ਵੀ ਸਮਝ ਨਹੀਂ ਪਾਇਆ, ਕਿਉਂਕਿ ਉਹਦੇ ਵਿੱਚ ਇੱਕ ਇਹੋ ਜਿਹੀ ਚੀਜ਼ ਸੀ ਜੋ ਕਦੇ ਵੀ ਕਿਸੇ ਨੇ ਅੱਜ ਤੱਕ ਵੇਖੀ ਨਹੀਂ ਸੀ। ਵੀਡੀਓ ਵਿੱਚ ਸੀ ਹਵੇਲੀ ਦੇ ਬਿਲਕੁਲ ਮੱਧ ਵਿਚਕਾਰ ਧਰਤੀ ਤੋਂ ਹੌਲੀ-ਹੌਲੀ ਉੱਠਦੀ ਹੋਈ ਧੂਏ ਵਰਗੀ ਪਰ ਸਾਫ਼ ਚਿੱਟੀ ਧੁੰਦ ਦਿਸ ਰਹੀ ਸੀ। ਨਾ ਆਕਾਰ, ਨਾ ਛਾਇਆ, ਨਾ ਚਿਹਰਾ, ਪਰ ਕੁਝ ਸੀ ਜੋ ਹੌਲੀ-ਹੌਲੀ ਉੱਠ ਰਿਹਾ ਸੀ ਅਤੇ ਫਿਰ ਗਾਇਬ ਹੋ ਰਿਹਾ ਸੀ। ਅਤੇ ਹਰ ਵਾਰ ਜਦੋਂ ਉਹ ਚਿੱਟਾ ਧੂੰਆਂ ਉੱਠਦਾ ਸੀ, ਉਸੇ ਵਕਤ ਥੰਮ ਵਾਲੀ ਆਵਾਜ਼ ਆਉਂਦੀ ਸੀ। ਲੋਕ ਸਕਰੀਨ ਨੂੰ ਵੇਖ ਕੇ ਚੁੱਪ ਹੋ ਗਏ, ਕਿਸੇ ਕੋਲ ਕੋਈ ਸਵਾਲ ਨਹੀਂ ਸੀ। ਆਖਰੀ ਵਾਰ ਇੱਕ ਸਭ ਤੋਂ ਭਾਰੀ ਥੰਮ, ਇੰਨਾ ਤਿੱਖਾ ਕਿ C C T V ਤੱਕ ਹਿੱਲ ਗਿਆ ਅਤੇ ਉਸੇ ਸੈਕਿੰਡ ਉਹ ਚਿੱਟਾ ਧੂੰਆਂ ਇੱਕ ਵਾਰ ਹੌਲੀ ਚਮਕਿਆ ਤੇ ਅਚਾਨਕ ਗਾਇਬ, ਬਿਲਕੁਲ ਖਾਲੀ, ਜਿਵੇਂ ਕੁਝ ਵੀ ਨਹੀਂ ਸੀ। ਲੋਕਾਂ ਦੇ ਮੂੰਹ ਤੋਂ ਸਿਰਫ ਇੱਕ ਗੱਲ ਨਿਕਲੀ, "ਅੱਜ ਰਾਤ ਇਹ ਕੀ ਹੋ ਗਿਆ?" ਉਸ ਰਾਤ ਲਗਭਗ ਚਾਲੀ ਮਿੰਟ ਤੱਕ ਕੋਈ ਵੀ ਆਪਣੇ ਘਰ ਨਹੀਂ ਗਿਆ। ਲੋਕ ਹਵੇਲੀ ਦੇ ਰਸਤੇ ਖੜੇ ਬਿਨਾਂ ਆਵਾਜ਼ ਦੇ ਸਿਰਫ ਉਡੀਕ ਕਰ ਰਹੇ ਸੀ ਕਿ ਸ਼ਾਇਦ ਕੁਝ ਹੋਰ ਹੋਵੇ। ਪਰ ਚਾਲੀ ਮਿੰਟ ਬਾਅਦ ਹਰ ਚੀਜ਼ ਨਾਰਮਲ, ਨਾ ਆਵਾਜ਼, ਨਾ ਖਿੜਕੀ, ਨਾ ਹਿਲਚਲ। ਹਵੇਲੀ ਪਹਿਲਾਂ ਵਾਂਗ ਚੁੱਪ ਸੀ, ਪਰ ਪਿੰਡ ਦੇ ਲੋਕ ਚੁੱਪ ਨਹੀਂ ਸੀ। ਇਹ ਆਵਾਜ਼ ਜੋ ਵੀ ਸੀ, ਉਹ ਕਿਸੇ ਨੂੰ ਸਮਝ ਨਹੀਂ ਆਈ। ਉਹ ਆਵਾਜ਼ ਕੀ ਸੀ? ਅੰਦਰ ਕੌਣ ਸੀ? C C T V 'ਚ ਕੀ ਫੜਿਆ ਸੀ? ਪਰ ਇੱਕ ਗੱਲ ਸੱਚ ਆ, ਸਿੱਧੂ ਮੂਸੇਵਾਲੇ ਦੀ ਹਵੇਲੀ 'ਚ ਅੱਜ ਰਾਤ ਇੱਕ ਐਸੀ ਆਵਾਜ਼ ਆਈ ਕਿ ਪਿੰਡ ਦੇ ਲੋਕ ਘਰਾਂ 'ਚੋਂ ਬਾਹਰ ਹੀ ਨਿਕਲ ਗਏ। ਅੱਜ ਦੀ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਆਂ। ਬਾਕੀ ਹੁਣ ਤੁਹਾਡੇ ਲੋਕਾਂ ਲਈ ਇੱਕ ਸਵਾਲ ਆ, ਤੁਸੀਂ ਦੱਸੋ ਕਿ ਉਹ ਆਵਾਜ਼ ਕਿਹੜੀ ਸੀ? ਇਸ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਿਓ ਤੇ ਕਮੈਂਟਾਂ ਵਿੱਚ ਜ਼ਰੂਰ ਦੱਸ ਕੇ ਜਾਇਓ ਕਿ ਉਹ ਆਵਾਜ਼ ਕਿਹੜੀ ਸੀ ਜਾਂ ਫਿਰ ਕਿਸੇ ਦਾ ਵਹਿਮ ਸੀ, ਅਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।